ਵੀਰ ਬਾਲ ਦਿਵਸ, ਮਤਲਬ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਤੁਸੀਂ ਇੱਕ ਬੱਚਿਆਂ ਦੀ ਕੌਤਕ ਵਜੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਇਸ ਦੇ ਉੱਤੇ ਸਵਾਲ ਖੜੇ ਕੀਤੇ ਗਏ। ਇਸ ਦੇ ਉੱਤੇ ਪੰਥਕ ਧਿਰਾਂ ਨੇ, ਸਿੱਖ ਭਾਈਚਾਰੇ ਦੀਆਂ ਨੁਮਾਇੰਦਾ ਜਥੇਬੰਦੀਆਂ ਨੇ ਸਵਾਲ ਖੜਾ ਕੀਤਾ ਕਿ ਤੁਸੀਂ ਇਸ ਦੇ ਰਾਹੀਂ ਦੇਸ਼ ਭਰ ਦੇ ਵਿੱਚ ਉਹਨਾਂ ਦਾ ਸੁਨੇਹਾ, ਉਹਨਾਂ ਦਾ ਫਲਸਫਾ, ਉਹਨਾਂ ਦੀ ਤਾਕਤ, ਉਹਨਾਂ ਦੀ ਕੁਰਬਾਨੀ ਨੂੰ ਲੈ ਕੇ ਜਾ ਰਹੇ ਹੋ ਜਾਂ ਇਸ ਨੂੰ ਇੱਕ ਵੱਖਰੇ ਢਾਂਚੇ 'ਚ ਫਿੱਟ ਕਰਕੇ ਆਪਣਾ ਏਜੰਡਾ ਪਾਲ ਰਹੇ ਹੋ। ਹਰੇਕ ਧਰਮ ਦੀ ਆਪਣੀ ਰਵਾਇਤ ਹੈ, ਹਰੇਕ ਧਰਮ ਦਾ ਆਪਣਾ ਸਤਿਕਾਰ ਹੈ। ਹਿੰਦੂ ਧਰਮ ਦੇ ਵਿੱਚ ਜੇਕਰ ਸੰਤਾਂ, ਮਹਾਂਪੁਰਸ਼ਾਂ, ਫਕੀਰਾਂ, ਵਿਦਵਾਨਾਂ, ਗੁਰੂਆਂ, ਮਹਾਤਮਾਵਾਂ ਤੇ ਇਸੇ ਤਰ੍ਹਾਂ ਭਗਵਾਨ ਰੂਪ ਚ ਪੂਜੇ ਜਾਣ ਵਾਲੀਆਂ ਅ, ਉਸ ਪਾਵਨ ਸ਼ਖਸੀਅਤਾਂ, ਉਹਨਾਂ ਸਾਰਿਆਂ ਦੇ ਰੂਪ ਧਾਰਨ ਕਰਕੇ, ਉਸ ਨੂੰ ਨਾਟਕ ਦੇ ਰੂਪ ਦੇ ਵਿੱਚ ਮੰਚਨ ਕਰਕੇ ਉਹਨਾਂ ਨੂੰ ਇਸ ਭਗਤੀ ਨਾਲ, ਇਸ ਲਹਿਰ ਨਾਲ ਜੋੜਨ ਦੀ ਪ੍ਰਕਿਰਿਆ, ਤਾਂ ਸਿੱਖ ਧਰਮ ਬਿਲਕੁਲ ਇਹਦੇ ਉਲਟ ਖੜਾ ਹੈ।